ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਹਾਂ ਆਪਣੇ YouTube channel, Facebook, Instagram ਤੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਅੱਜ ਆਪਾਂ ਲੱਗੇ ਸੀ ਘਿਓ ਬਣਾਉਣ। ਜੋਤ ਵਾਸਤੇ ਘਿਓ ਅਸੀਂ ਨਾ ਘਰੇ ਹੀ ਬਣਾਉਂਦੀ ਮੈਂ। ਤੇ 3-4 ਦਿਨ ਦੀ ਮਲਾਈ ਪਈ ਸੀ, ਉਹਨੂੰ ਜਾਗ ਲਾਤਾ ਸੀ ਰਾਤੀ ਆਪਾਂ ਨੇ ਤੱਤਾ ਕਰਕੇ। ਨਾਲੇ ਤਾਂ ਥੱਲੇ ਦਹੀਂ ਬੜਾ ਵਧੀਆ ਬਣ ਗਿਆ ਵੀ, ਨਾਲੇ ਤਾਂ ਦਹੀਂ ਬਹੁਤ ਟੇਸਟੀ ਥੱਲੇ ਬਣ ਜਾਂਦਾ ਤੇ ਨਾਲੇ ਆਪਾਂ ਜੋਤ ਲਈ ਘਿਓ ਬਣਾ ਲੈਂਦੇ ਸਾਫ਼ ਸੁਥਰਾ। ਤੇ ਹੁਣ ਮੈਂ ਉੱਤੋਂ ਉੱਤੋਂ ਸਾਰਾ ਘਿਓ ਲਾ ਕੇ ਤੇ ਗ੍ਰਾਈਂਡਰ ਦੇ ਉਹਦੇ ਟੱਬ ਵਿੱਚ ਪਾ ਲਿਆ। ਤੇ ਹੁਣ ਆਪਾਂ ਇਹਨੂੰ ਇੱਕ ਝਟਕਾ ਜਿਹਾ ਲਵਾ ਕੇ ਗ੍ਰਾਈਂਡ ਕਰਕੇ ਤੇ ਆਪਾਂ ਇਹਦਾ ਘਿਓ ਮਲਾਈ ਮੱਖਣੀ ਤਿਆਰ ਕਰਾਂਗੇ ਪਹਿਲਾਂ, ਫਿਰ ਆਪਾਂ ਇਹਨੂੰ ਗਰਮ ਕਰਕੇ ਘਿਓ ਬਣਾਵਾਂਗੇ। ਤੇ ਹੋਰ ਸੁਣਾਓ ਤੁਸੀਂ, ਸਭ ਦੀਆਂ ਸਿਹਤਾਂ ਤੰਦਰੁਸਤ ਆ, ਸਭ ਸਾਰੇ ਠੀਕ ਠਾਕ ਹੋ ਤੁਸੀਂ? YouTube family ਕਿਵੇਂ ਹੋ ਸਾਰੇ? ਤੇ ਧੰਨਵਾਦ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਜਿਹੜੇ ਮੇਰੇ YouTube channel ਤੇ ਨਵੇਂ ਵੀਡੀਓ ਦੇਖਦੇ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਲੋੜ ਆ। ਜਿਵੇਂ ਤੁਸੀਂ ਮੇਰੀ ਇੱਥੋਂ ਤੱਕ ਹਿੰਮਤ ਵਧਾ ਦਿੱਤੀ ਹਨਾ, ਤੇ ਇਸ ਤਰ੍ਹਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਜਿਹੜੇ ਲਾਈਕ ਕਰਦੇ ਆ ਵੀਡੀਓ, ਸ਼ੇਅਰ ਕਰਦੇ ਆ, ਦੇਖਦੇ ਆ। ਤੇ ਲਓ ਜੀ, ਆਪਣਾ ਇਹ ਮੱਖਣੀ ਵੀ ਤਿਆਰ ਹੋ ਗਈ ਥੱਲੇ, ਹੁਣ ਨਾਲ ਲੱਸੀ ਵੀ ਬਣ ਗਈ। ਮੈਂ ਅੱਧਾ ਕੁ ਗਲਾਸ ਪਾਣੀ ਦਾ ਪਾ ਲਿਆ ਸੀਗਾ। ਤੇ ਹੈ ਤੇ ਇਹ ਵੀ ਡੇਂਜਰਸ, ਹੱਥ ਨੂੰ ਕੱਟਰ ਲੱਗ ਗਿਆ, ਔਖਾ ਹੋਊਗਾ, ਪਰ ਫਿਰ ਕੀ ਕੀਤਾ ਜਾਵੇ ਹਨਾ। ਉਹ ਮਧਾਣੀ ਜਿਹੀ ਤਾਂ ਹੈਗੀ, ਉਹਦੀ ਨਾ ਇੱਕ ਪਾਸਿਓਂ ਉਹਦੀ ਟੁੱਟ ਗਈ ਉਹ, ਤੇ ਫਿਰ ਉਹ ਬੈਲੈਂਸ ਜਿਹਾ ਨਹੀਂ ਸਹੀ ਆਉਂਦਾ ਗਾ। ਫਿਰ ਮੈਂ ਇਹਦੇ ਨਾਲ ਹੀ ਅੱਜ ਬਣਾ ਲਿਆ, ਪਹਿਲਾਂ ਮੈਂ ਉਹਦੇ ਨਾਲ ਬਣਾਉਂਦੀ ਹੁੰਦੀ ਸੀ ਮਧਾਣੀ ਨਾਲ। ਇਹ ਵੀ ਈਜੀ ਆ ਵੈਸੇ, ਪਰ ਇਹਦੇ ਆ ਬਲੇਡ ਜਿਹੜੇ ਨਾ ਇਹ ਡੇਂਜਰਸ ਆ ਬਹੁਤ, ਬਹੁਤ ਕੇਅਰਫੁਲ ਕੰਮ ਕਰਨਾ ਪੈਂਦਾ ਇਹਦਾ। ਤੇ ਬਾਬੇ ਦੀ ਜੋਤ ਵਾਸਤੇ ਘਿਓ ਸਵੇਰੇ ਸ਼ਾਮ ਆਪਾਂ ਜੋਤ ਘਰੇ ਹੀ ਆਪ ਲਾਉਂਦੇ ਸਵੇਰੇ ਸ਼ਾਮ। ਘਰ ਵਿੱਚ ਦੇਸੀ ਘਿਓ ਦੀ ਜੋਤ ਲਾਉਣੀ ਵੀ ਬਹੁਤ ਹੀ ਚੰਗੀ ਗੱਲ ਹੁੰਦੀ ਹੈਗੀ, ਕਿਉਂਕਿ ਨੰਬਰ 1 ਤਾਂ ਮਾੜੀ ਚੰਗੀ ਚੀਜ਼ਾਂ ਦੂਰ ਰਹਿੰਦੀਆਂ ਤੇ ਘਰ 'ਚੋਂ ਸਮੈਲ ਵੀ ਬਹੁਤ ਸੋਹਣੀ ਆਉਂਦੀ। ਜਦੋਂ ਜੋਤ ਵੱਧਦੀ ਆ, ਦੇਸੀ ਘਿਓ ਦੀ ਸਮੈਲ ਬਹੁਤ ਸੋਹਣੀ ਆਉਂਦੀ ਆ। ਤੇ ਨਾਲੇ ਫਿਰ ਉਹ ਹੋ ਜਾਂਦਾ ਨਾ, ਪਰਦੇਸਾਂ ਵਿੱਚ ਬੈਠੇ ਆ, ਪਰਮਾਤਮਾ ਦਾ ਹੀ ਆਸਰਾ ਹੈ ਸਾਨੂੰ ਵੀ। ਖਾਣਾ ਖੂਣਾ ਮੈਂ ਬਣਾ ਲਿਆ ਸੀਗਾ ਤੇ ਅੱਜ ਸੰਡੇ ਸੀਗਾ, ਫਿਰ ਮੈਂ ਕਿਹਾ ਚੱਲ ਬਣਾ ਹੀ ਲੈਂਦੀ। ਸਰਦਾਰ ਜੀ ਗਏ ਸੀ ਕੰਮ ਤੇ, ਉਹ ਕਹਿੰਦੇ ਮੈਂ 1-2 ਵਜੇ ਵਾਪਸ ਆਊਂਗਾ ਖਾਣਾ ਖਾਣ ਵਾਸਤੇ, ਤੇ ਆਪਾਂ ਰੈਡੀ ਕਰਕੇ ਰੱਖ ਲਿਆ। ਹੁਣ ਮੈਂ ਫ੍ਰੀ ਸੀ ਕੋਲੇ, ਮੈਂ ਨਾਲੇ ਇਹ ਕੰਮ ਕਰ ਲੈਂਦੀ। ਬਾਕੀ ਤਾਂ ਆਪਣਾ ਜਿਹੜਾ ਕੰਮ ਆ ਝਾੜੂ ਪੋਚੇ ਦਾ ਸਾਰਾ, ਉਹ ਤੇ ਆਪਾਂ ਨਿਬੇੜ ਦਿੱਤਾ।
ਦੇਖੋ ਤੁਸੀਂ ਕਿੱਡੀ ਸੋਹਣੀ ਮੱਖਣੀ ਬਣ ਗਈ ਨਾ, ਗਾਵਾਂ ਦਾ ਦੁੱਧ ਹੈ ਨਾ। ਤੇ ਮੈਂ ਵਿੱਚ ਨਾ ਦੋ ਕੁ ਕਿਊਬਸ ਉਹਦੇ ਪਾਏ ਸੀ ਆਈਸ ਦੇ, ਪਾਣੀ ਜ਼ਿਆਦਾ ਠੰਡਾ ਨਹੀਂ ਸੀਗਾ। ਤੇ ਹੁਣ ਆਪਾਂ ਇਹ ਸਪੈਸ਼ਲੀ ਫਰਾਈ ਪੈਨ ਰੱਖਿਆ ਹੋਇਆ ਬਾਬਿਆਂ ਦਾ ਘਿਓ ਤੱਤਾ ਕਰਨ ਨੂੰ, ਬਾਬਿਆਂ ਦੀ ਦੇਗ ਬਣਾਉਣ। ਬੜੀ ਵਧੀਆ ਮੱਖਣੀ ਬਣ ਗਈ ਆ। ਹੁਣ ਇਹ ਜਿਹੜੀ ਲੱਸੀ ਹੈ, ਇਹਨੂੰ ਆਪਾਂ ਜੂਸ ਕਰ ਲੈਂਦੇ, ਪੀ ਲਾਂਗੇ ਖਾਣੇ ਨਾਲ, ਹਨਾ। ਮਸਾਂ ਤਾਂ ਮਿਲਦੀ, ਪਰ ਇਹਦੇ ਵਿੱਚੋਂ ਟੇਸਟ ਐ ਆਉਂਦਾ ਜਿਵੇਂ ਨਾ ਕਾੜ੍ਹਨੀ ਦੇ ਦੁੱਧ ਦਾ ਟੇਸਟ ਆਉਂਦਾ। ਕਾੜ੍ਹਨੀ ਦੇ ਦੁੱਧ, ਆਪਾਂ ਦਾ ਦੁੱਧ ਨੂੰ ਇੰਡੀਆ ਕਾੜ੍ਹਨੀ ਵਿੱਚ ਕਾੜ੍ਹਦੇ ਤੇ ਆਪਾਂ ਉਹਦਾ ਬਣਾਉਂਦੇ ਨਾ ਲੱਸੀ ਜਾਂ ਦਹੀਂ, ਬਹੁਤ ਟੇਸਟ ਸਵਾਦ ਹੁੰਦੀ ਹੈਗੀ ਇਹ ਲੱਸੀ ਵੀ ਤੇ ਦਹੀਂ ਵੀ। ਅੱਜ ਸਾਡੇ ਧੁੱਪ ਬਹੁਤ ਨਿਕਲੀ ਹੈਗੀ। ਇਸ ਤਰ੍ਹਾਂ ਕਰਕੇ ਆਪਾਂ ਸਾਰਾ ਹੀ ਉਹ ਕੱਢ ਲਿਆ ਘਿਓ। ਲੱਸੀ ਨੂੰ ਆਪਾਂ ਰੱਖ ਲੈਂਦੇ, ਹੁਣ ਜੂਸ ਕਰ ਲਾਂਗੇ, ਪੀ ਲਾਂਗੇ। ਥੋੜ੍ਹਾ ਜਿਹਾ ਧੋ ਲਵਾਂਗੇ ਨਾ ਲੱਸੀ, ਫਿਰ ਜ਼ਿਆਦਾ ਟਾਈਮ ਲੱਗੂਗਾ। ਧੋ ਕੇ ਉਹ ਪਾਣੀ ਮੈਂ ਵਿੱਚ ਹੀ ਪਾ ਲੈਂਦੀ ਇਹਦੇ ਲੱਸੀ ਦੇ, ਸਾਫ਼ ਹੀ ਸੀ ਨਾ ਉਹ ਵੀ। ਆਪਾਂ ਘਰ ਵਿੱਚ ਸ਼ੁੱਧ ਚੀਜ਼ ਹਰੇਕ ਹੀ ਤਿਆਰ ਕਰ ਸਕਦੇ ਹਾਂ। ਤੇ ਪਲੀਜ਼ ਜੇ ਮੇਰੀ ਵੀਡੀਓ ਇੱਧਰ ਆਪਾਂ ਘਿਓ ਰੱਖਤਾ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੇ ਸੈਕਿੰਡ ਨੰਬਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਨੇ ਘਿਓ ਲਿਆ ਸੀ ਰੱਖ, ਜ਼ਿਆਦਾ ਤੇਜ਼ ਸਿਮ ਤੇ ਨਹੀਂ ਸੀ ਪਕਾਇਆ ਗਾ, ਘੱਟ ਤੇ ਹੀ ਬਣਾਇਆ। ਤੇ ਬਸ ਇਹ 5-7 ਮਿੰਟ 'ਚ ਬਣ ਜੂਗਾ। ਬਹੁਤ ਚੰਗਾ ਲੱਗਦਾ ਨਾ ਜਦੋਂ ਆਪਾਂ ਆਪਣੇ ਹੱਥੀਂ ਕੋਈ ਚੀਜ਼ ਤਿਆਰ ਕਰਦੇ ਆਂਗੇ। ਕਾਂ ਬਹੁਤ ਬੋਲਦੇ ਆ ਸਾਡੇ ਆਪਣੇ ਤੇ ਇੰਡੀਆ ਵਿੱਚ, ਕਾਂ ਚਿੜੀਆਂ ਕੁਛ ਨਹੀਂ, ਇੱਥੇ ਬਹੁਤ ਕਾਂ ਵੀ ਚਿੜੀਆਂ।
ਲਓ ਜੀ, ਆਪਣਾ ਘਿਓ ਤਿਆਰ ਹੋ ਗਿਆ। 100 ਦੇ 200 ਗ੍ਰਾਮ ਦੇ ਨੇੜੇ ਤੇੜੇ ਘਿਓ ਵਧੀਆ ਤਿਆਰ ਹੋ ਗਿਆ। 5-6 ਦਿਨ ਲੰਘ ਜਾਣਗੇ, ਫਿਰ ਓਨੇ ਦਿਨਾਂ ਨੂੰ ਫਿਰ ਮਲਾਈ ਹੋ ਜੂਗੀ, ਫਿਰ ਬਣਾ ਲਵਾਂਗੇ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you so much video ਵੇਖਣ ਲਈ, ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ, ਕਮੈਂਟ ਕਰਨ ਲਈ। Thank you, bye bye.